ਸੀਗੀ ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ, ਥੋੜਾ ਨੀਚੇ ਕਰ ਲਓ ਨਾ, ਥੋੜਾ ਥੱਲੇ ਕਰ ਲਓ।
ਨੀਚੇ ਕਰ ਲਓ ਯਾਰ,
ਸਾਡੀ ਇੰਟਰੈਕਸ਼ਨ ਦਸ ਬਾਰਾਂ ਦਿਨ ਪਹਿਲਾਂ ਜਿਹੜੀ ਹੋਈ ਸੀਗੀਆਂ, ਮੈਂ ਤੁਹਾਨੂੰ ਪ੍ਰਾਇਓਰਟੀਜ਼ ਦੱਸੀ ਸੀਗੀਆਂ। ਬੇਸਿਕਲੀ ਪੰਜ ਪ੍ਰਾਇਓਰਟੀ ਸੀਗੀਆਂ। ਫਰਸਟ ਵਾਸ ਯੁੱਧ ਨ- ਨਸ਼ਿਆਂ ਵਿਰੁੱਧ, ਸੈਕੰਡ ਵਾਸ ਇੰਟੀਗ੍ਰੇਟਿੰਗ ਟ੍ਰੈਫਿਕ, ਪੀਸੀਆਰ ਤੇ ਟ੍ਰੈਫਿਕ ਤੇ ਜ਼ਿਆਦਾ ਆਪਾਂ ਸੁਚਾਰੂ ਢੰਗ ਨਾਲ ਕੰਮ ਕਰਨਾ ਸੀਗਾ। ਤੀਸਰੀ ਸੀਗੀ ਪਰਫਾਰਮੈਂਸ ਕ੍ਰਾਈਟੇਰੀਆ, ਚੌਥੀ ਸੀਗੀ ਗ੍ਰੀਵੈਂਸ ਰਿਡਰੈਸਲ ਤੇ ਪੰਜਵੀਂ ਸੀਗੀ ਆਰਗੇਨਾਈਜ਼ਡ ਕ੍ਰਾਈਮ ਨੂੰ ਖਤਮ ਕਰਨਾ। ਇਨ ਸਾਰਿਆਂ ਦਾ ਪਰਫਾਰਮੈਂਸ ਚਾਰਟ ਜਿਹੜਾ ਹੈ, ਉਹ ਤਿਆਰ ਹੋ ਗਿਆ ਹੈ। ਹੁਣ ਜਿੰਨੇ ਵੀ ਫੀਲਡ ਆਫਸਰਸ ਹੈ, starting from D C Ps, A D C Ps, field officers, A C Ps and S H Os and ਚੌਂਕੀ ਇੰਚਾਰਜ, ਇਹਨਾਂ ਦੀ ਪੋਸਟਿੰਗ, ਪਰਫਾਰਮੈਂਸ ਜਿਹੜੀ ਹੈ, ਉਹ ਪਰਫਾਰਮੈਂਸ ਚਾਰਟ ਦੇ ਰਾਹੀਂ ਚੈੱਕ ਕੀਤੀ ਜਾਊਗੀ ਜੀ। ਜਿਹੜਾ ਪਰਫਾਰਮੈਂਸ ਚਾਰਟ ਹੈ, ਉਹਦੇ 'ਚ ਦਸ ਕ੍ਰਾਈਟੇਰੀਆ ਬਣਾਏ ਹੈ। ਦਸ ਦਿਨ ਬਾਅਦ ਰਿਵਿਊ ਮੀਟਿੰਗ ਮੈਂ ਲਿਆ ਕਰਾਂਗਾ ਜੀ ਤੇ ਟਾਰਗੇਟਸ ਦੇ ਕੇ, ਜਿਵੇਂ ਐਗਜ਼ਾਮਪਲ ਦੇ ਰਹੇ ਹਾਂ ਕਿ ਕੇਸ ਪ੍ਰਾਪਰਟੀ ਕਿੰਨੀ ਡਿਸਪੋਜ਼ ਕੀਤੀ, ਜਿਹਦਾ ਮੈਂ ਕੱਲ ਕਹਿ ਰਿਹਾ ਸੀਗਾ, ਜਿਹੜੇ ਕੇਸਿਸ ਹੈ ਉਹ ਕਿੰਨੇ ਡਿਸਪੋਜ਼ ਕੀਤੇ ਪਿਛਲੇ ਦਸ ਦਿਨਾਂ 'ਚ, ਪਬਲਿਕ ਕੰਪਲੇਂਟਸ ਕਿੰਨੀ ਡਿਸਪੋਜ਼ ਕੀਤੀਆਂ, ਸੈਮੀਨਾਰਸ ਕਿੰਨੇ ਲਾਏ ਜੀ, ਫਾਰਮਲ ਇਨਸਪੈਕਸ਼ਨਸ ਕਿੰਨੀ ਕੀਤੀਆਂ, ਪ੍ਰਾਪਰਟੀ ਅਟੈਚ ਐਨਡੀਪੀਐਸ ਦੀ ਕਿੰਨੀ ਕਰਾਈ, ਕਿੰਨੇ ਐਫਰਟਸ ਕੀਤੇ ਕਿ ਕੈਸੋ ਆਪਰੇਸ਼ਨ ਆਪਾਂ ਕਰ ਰਹੇ ਹਾਂ ਆਪਣੇ ਇਲਾਕੇ 'ਚ ਤੇ ਜਿਹੜੇ ਨੋਨ ਕ੍ਰੋਨਿਕ ਪੈਟੀ ਕ੍ਰਿਮੀਨਲਸ ਹੈ, ਉਹਨਾਂ ਨੂੰ ਰਾਉਂਡ ਅਪ ਕੀਤਾ, ਕਿੰਨੇ ਪ੍ਰੀਵੈਂਟਿਵ ਐਕਸ਼ਨ ਲਿੱਤੇ, ਚੁਰੰਜਾ ਕਿੰਨੇ ਨ- ਨਸ਼ੇੜੀ ਜਿਹੜੇ ਹੈ, ਜੋ ਨਸ਼ਾ ਕਰਦੇ ਹੈ, ਉਹਨਾਂ ਨੂੰ ਡੀ ਐਡਿਕਸ਼ਨ ਜਾਂ ਰਿਫਾਰਮੇਸ਼ਨ ਸੈਂਟਰ ਤੇ ਭਰਤੀ ਭਰਤੀ ਕਰਾਇਆ। ਇਸ ਤਰ੍ਹਾਂ ਦਾ ਇੱਕ ਬਹੁਤ ਡਿਟੇਲਡ ਪਰਫਾਰਮੈਂਸ ਚਾਰਟ ਜਿਹੜਾ ਹੈ, ਉਹ ਡਿਜ਼ਾਈਨ ਕੀਤਾ ਗਿਆ ਤੇ ਉਹਦੀ ਮੈਂ ਅੱਜ ਬਰੀਫਿੰਗ ਕਰਾਂਗਾ ਜੀ ਤੇ ਐਵਰੀ ਦਸ ਡੇਜ਼ ਇਹਦਾ ਰਿਵਿਊ ਲਿੱਤਾ ਜਾਊਗਾ ਜੀ। ਤੇ ਪਿਛਲੇ ਅ, ਜਨਵਰੀ ਤੋਂ ਬਾਅਦ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ, ਕਾਫੀ ਅੱਛਾ ਕੰਮ ਹੋਇਆ ਹੈ ਕਮਿਸ਼ਨਰੇਟ 'ਚ ਤੇ ਢਾਈ ਸੌ ਦੇ ਕਰੀਬ ਪਰਚੇ ਹੋਏ ਹੈ ਤੇ it's all figures, ਢਾਈ ਸੌ ਦੇ ਕਰੀਬ ਪਰਚੇ ਹੋਏ ਹੈ ਤੇ ਸਾਢੇ ਤਿੰਨ ਸੌ ਬੰਦੇ ਗ੍ਰਿਫਤਾਰ ਹੋਏ ਹੈ। ਦਸ ਕਿਲੋ ਓਪੀਐਮ, ਦਸ ਕਿਲੋ ਕੇ ਦੇ ਕਰੀਬ ਹੀ ਹੈਰੋਇਨ ਬਰਾਮਦ ਹੋਈ ਹੈ ਤੇ ਪੰਜ ਕਰੋੜ, ਸਾਢੇ ਚਾਰ ਕਰੋੜ ਦੇ ਕਰੀਬ ਪ੍ਰਾਪਰਟੀ ਜਿਹੜੀ ਉਹ ਫ੍ਰੀਜ਼ ਫ੍ਰੀਜ਼ ਹੋਈ ਹੈ ਤੇ ਇਸ ਚੀਜ਼ ਨੂੰ ਵੀ ਆਪਾਂ ਹੋਰ ਸਖਤੀ ਨਾਲ ਇੰਪਲੀਮੈਂਟ ਕਰਾਂਗੇ।
ਕੋਈ ਸ਼ਹਿਰ ਦੇ ਕੋਈ ਸੈਂਸਿਟਿਵ ਏਰੀਆ ਉਹਦੇ ਲੋਕੇਟ ਕੀਤੇ ਸੀ?
ਜ- ਮੈਂ ਮੈਂ ਉਹ- ਮੈਂ ਉਹ ਵੀ ਦੱਸ ਰਿਹਾ। ਅ, ਸਾਡੇ ਪ੍ਰੋਟੋਕਾਲਸ ਜਿਹੜੇ ਹੁੰਦੇ ਆ, ਸਿਕਿਉਰਿਟੀ ਪ੍ਰੋਟੋਕਾਲਸ, ਉਹ ਹੁੰਦੇ ਛੇ ਤਰ੍ਹਾਂ ਦੇ। ਪਹਿਲਾ ਹੁੰਦਾ ਹੈ ਡਰੱਗ ਹੌਟਸਪੌਟਸ, ਸੈਕੰਡ ਹੁੰਦਾ ਹੈ petty crime crime hotspots, third ਹੁੰਦਾ ਰੈੱਡ ਲਾਈਟ ਏਰੀਆਜ਼, ਫੋਰਥ ਜਿਹੜਾ ਹੁੰਦਾ ਹੈ City sealing points. Fifth ਜਿਹੜਾ ਹੁੰਦਾ ਹੈ ਈਵਨਿੰਗ ਪੈਟਰੋਲਿੰਗ ਦੇ, ਸ਼ਾਮ ਦੀ ਪੈਟਰੋਲਿੰਗ ਦੇ ਪੁਆਇੰਟਸ। ਤੇ ਛਠਾ ਜਿਹੜਾ ਹੁੰਦਾ ਹੈ, ਉਹ ਸਪੈਸ਼ਲ ਸਿਕਿਉਰਿਟੀ ਪ੍ਰੋਟੋਕਾਲ ਹੁੰਦਾ ਹੈ, ਜਿਹਦੇ ਵਿੱਚ ਜਿਹੜੀ ਵੀ ਵੈਂਟੇਜ ਏਰੀਆਜ਼ ਹੈ, ਵੈਂਟੇਜ ਪੁਆਇੰਟਸ ਹੈ, ਉਹਨਾਂ ਦੀ ਪੈਟਰੋਲਿੰਗ ਚੱਲ ਚੱਲਦੀ ਹੈ। ਤੇ ਇਹ ਸਾਰੇ ਦੇ ਸਾਰੇ ਛੇ ਪ੍ਰੋਟੋਕਾਲ ਜਿਹੜੇ ਹੈ, ਇਹਨਾਂ ਨੂੰ ਰਿਵਿਊ ਕੀਤਾ ਜਾ ਰਿਹਾ ਹੈ ਤੇ ਮੇਰੇ ਡੀਸੀਪੀ ਲੈਵਲ ਅਫਸਰਸ ਜਿਹੜੇ ਹੈ ਪਿੱਛੇ ਅਮ, ਹੈ ਖੜੇ, ਤੇ ਹਰ ਇੱਕ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ। ਇਹ ਬਹੁਤ ਮਾਈਨਿਊਟ ਕੰਮ ਹੈ ਕਿ ਜਿਵੇਂ ਰੈੱਡ ਅਲਰਟ ਜਦ ਘੋਸ਼ਿਤ ਹੋਇਆ ਤੇ ਫ- ਕਿਹੜਾ ਅਫਸਰ ਕਿਹੜੀ ਜਗ੍ਹਾ ਤੇ ਜਾ ਕੇ ਕੀ ਅ, ਕਰੇਗਾ, ਕੀ ਇਨਫੋਰਮੇਸ਼ਨ ਆਈ, ਕਿਹੜੀ ਗੱਡੀ ਹੋਗੀ, ਪੀਸੀਆਰ ਕਿਹੜੀ ਜਾਏਗੀ। ਸੋ ਇਹ ਰਿਵਿਊ ਚੱਲ ਰਿਹਾ ਜੀ। ਇਹ ਵੀ ਹਫਤੇ ਦਸ ਦਿਨ ਤੱਕ ਇੰਪਲੀਮੈਂਟ ਹੋ ਜਾਏਗਾ ਤੇ ਉਸ ਤੋਂ ਬਾਅਦ ਆਪਾਂ ਰੈਗੂਲਰ ਡਰਿਲਸ ਕੀਆ ਕਰਾਂਗੇ ਇਸ ਚੀਜ਼ ਦੀ। ਹਾਂਜੀ, ਨੈਕਸਟ।
ਸਰ, ਜਿਹਦਾ ਪੀਟੀ ਕ੍ਰਾਈਮਸ ਨੇ ਏਰੀਆ ਦੇ, ਮੁਹੱਲੇ ਦੇ, ਇੱਕ ਇਹ ਕੁਐਸਚਨ ਹੈ। ਇੱਕ ਹੈ ਸੈਕਿੰਡ ਹੈ ਕਿ ਜਦੋਂ ਤੁਸੀਂ ਕੋਈ ਬੰਦਾ ਆਪਣਾ ਪੁਲਿਸ ਸਟੇਸ਼ਨ ਜਾਂਦਾ ਹੈ, ਉਹਦੀ ਐਫ ਆਈ ਆਰ ਲਾਂਚ ਦੇਖਦੇ ਹਾਂ ਅਸੀਂ ਕਿ
ਮੈਂ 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 ਉਹੀ ਕਹਿ ਰਿਹਾ ਜੀ, ਇਹ ਇਹਦੇ ਚ ਜਿਹੜੀ ਐਨਾਲਿਸਿਸ ਹੈ, ਇਹ ਬਿਲਕੁਲ ਕਲੀਅਰ ਕੱਟ ਐਨਾਲਿਸਿਸ ਹੋਊਗਾ ਕਿ ਜਿਹੜਾ ਕੰਪਲੇਨੈਂਟ ਸੀਪੀ ਦਫ਼ਤਰ ਆ ਰਿਹਾ, ਮੈਨੂੰ ਮਿਲਣ ਆ ਰਿਹਾ ਹੈ, ਮੇਰੇ ਡੀਸੀਪੀ ਲੈਵਲ ਅਫਸਰਸ ਨੂੰ ਮਿਲਣ ਆ ਰਿਹਾ ਹੈ, ਉਹ ਕਿਉਂ ਮਿਲਣ ਆ ਰਿਹਾ ਹੈ? ਕੀ ਉਹਦੇ ਥਾਣੇ ਸੁਣਵਾਈ ਨਹੀਂ ਹੋਈ? ਦੂਜੀ ਵਾਰ ਆ ਰਿਹਾ ਹੈ, ਇਸ ਏਸੀਪੀ ਲੈਵਲ ਅਫਸਰ ਨੇ ਸੁਣਵਾਈ ਨਹੀਂ ਕੀਤੀ, ਅਫਸਰ ਬੈਠਾ ਨਹੀਂ ਸੀਗਾ, ਕਿਸੇ ਨੇ ਬਦਤਮੀਜ਼ੀ ਨਾਲ ਗੱਲ ਕੀਤੀ, ਉਹਦੀ ਉਹਦਾ ਵੀ ਐਨਾਲਿਸਿਸ ਜਿਹੜਾ ਹੈ ਉਹ ਦਫ਼ਤਰ ਲੈਵਲ ਤੇ, ਸੀਪੀ ਦਫ਼ਤਰ ਲੈਵਲ ਤੇ ਆਪਾਂ ਕੀਤ- ਇਹ ਕੀਤਾ ਜਾਏਗਾ। ਜਿਹੜੇ ਡਿਫਾਲਟਿੰਗ ਯੂਨਿਟਸ ਹੈ, ਉਹਨਾਂ ਨੂੰ ਵਾਰਨ ਕੀਤਾ ਜਾਏਗਾ, ਫਿਰ ਉਹਨਾਂ ਨੂੰ ਬਦਲੀ ਕੀਤਾ ਜਾਏਗਾ।
ਸਰ, ਜਿਹੜੇ ਤਿੰਨ ਤਿੰਨ ਮਹੀਨੇ ਤੋਂ ਲੋਕਾਂ ਦੀਆਂ ਦਰਖਾਸਤਾਂ ਪੈਂਡਿੰਗ ਪਈਆਂ, ਜਿਹੜੇ ਤੁਹਾਡੇ ਆਈਓ ਥਾਣੇ ਚਲੇ ਜਾਓ, ਆਈਓ ਨਹੀਂ ਮਿਲਦਾ। ਜੇ ਆਈਓ ਮਿਲਦਾ ਤਾਂ ਕਿਸੇ ਰਾਜਨੇਤਾ ਦਾ ਫੋਨ ਆ ਜਾਂਦਾ। ਫਾਰ ਐਗਜ਼ਾਮਪਲ ਮੇਰੀ ਲੈ ਲਓ, ਮੈਂ ਇੱਕ ਗੱਡੀ ਦਿੱਤੀ ਸੀ ਕਿਸੇ ਨੂੰ ਵੇਚਣ ਵਾਸਤੇ, ਚਾਰ ਮਹੀਨੇ ਹੋ ਗਏ। ਤੁਹਾਡੇ ਮਾਡਲ ਟਾਊਨ ਦੇ ਐਸਐਚਓ ਬਦਲ ਜਾਂਦਾ ਹੈ, ਕਦੀ ਆਈਓ ਪਤਾ ਕੀ ਕਹਿੰਦਾ ਜੀ, ਐਮਐਲਏ ਸਾਹਿਬ ਦਾ ਫੋਨ ਆ ਗਿਆ।
ਦੇਖੋ, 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 ਜਿਹੜੀ ਕੰਪਲੇਂਟਸ ਹੈ ਨਾ, ਜਿਹੜੀ ਤੁਸੀਂ ਕੰਪਲੇਂਟਸ ਦੀ ਗੱਲ ਕਰ ਰਹੇ ਹੋ, ਇਸੀ ਕਾਰਨ ਲਈ ਜਿੰਨੇ ਵੀ women cell related, crime against women ਤੇ ਇਕਨੋਮਿਕ ਆਫੈਂਸਸ ਦੀ ਕੰਪਲੇਂਟਸ ਜਿਹੜੀ ਹੈ, ਉਹ ਸਾਰੀ ਦੀ ਸਾਰੀ ਥਾਣੇ ਲੈਵਲ ਤੋਂ ਆਪਾਂ ਨਿਕਾਲ ਕੇ ਗਜ਼ਟਿਡ ਅਫਸਰਸ ਨੂੰ ਦਿੱਤੀਆਂ।
ਕਾਰਵਾਈ ਤਾਂ ਕਰਦੇ ਨਹੀਂ।
ਘੱਟ ਤੋਂ ਘੱਟ ਉਹਨਾਂ ਦਾ ਸਟਾਫ ਜਿਹੜਾ ਹੈ ਉਹ ਦਫ਼ਤਰ ਬੈਠਾ ਰਹਿੰਦਾ ਹੈ, ਨੰਬਰ ਇੱਕ। ਨੰਬਰ ਦੋ, ਪਰਫਾਰਮੈਂਸ ਜਿਹੜੀ ਹੈ ਨਾ ਜੀ, that would be the sole criteria for transfers and posting.
Sir, ਇੱਕ ਚੀਜ਼ ਨਵੀਂ ਤੁਹਾਨੂੰ ਪਤਾ ਲੱਗਿਆ ਸਟੇਸ਼ਨ ਦੇ ਬਾਹਰ?
ਸਰਾਭਾ ਨਗਰ ਗਏ ਸੀਗੇ, ਸਰਾਭਾ ਨਗਰ ਥਾਣੇ ਗਏ ਸੀਗੇ ਤੁਸੀਂ, ਉੱਥੇ ਜਿਹੜੇ ਬੇਸਿਕ ਮੁੱਢਲੀਆਂ ਸਹੂਲਤਾਂ ਜਿਹਨੂੰ ਆਪਾਂ ਕਹਿੰਦੇ ਹਾਂ, ਉਹਨਾਂ ਦੀ ਵੀ ਘਾਟ ਸੀਗੀ। ਕੋਈ ਪਾਣੀ ਪੀਣ ਦਾ ਪਾਣੀ ਦਾ ਇੰਤਜ਼ਾਮ ਨਹੀਂ ਸੀਗਾ, ਟਾਇਲਟ ਤੁਸੀਂ ਦੇਖੇ ਕੀਤਾ। ਇਹ ਸਰਾਭਾ ਨਗਰ ਥਾਣੇ ਦੀ ਗੱਲ ਨਹੀਂ, ਸਰਾਭਾ ਨਗਰ ਥਾਣਾ ਇੱਕ ਨਾ ਮਾਡਲ ਥਾਣਾ ਇਹਨਾਂ ਨੇ ਬਣਾਇਆ ਸੀਗਾ ਕਾਫੀ ਦੇਰ ਪਹਿਲਾਂ, ਤੇ ਇਦਾਂ ਕਈ ਕਈ ਥਾਣੇ ਹੋਰ ਇਦਾਂ ਦੇ ਆ ਜਿੱਥੇ ਕਿ ਵਿਜ਼ਟਰ ਨੂੰ ਬੈਠਣ ਦੀ ਥਾਂ ਨਹੀਂ ਹੈ।
ਦੇਖੋ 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 ਦੇ- ਦੇਖੋ ਆ ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ, I am aware of it, ਤਾਂ ਹੀ ਮੈਂ ਖੁਦ ਦ- ਦੇਖਣ ਗਿਆ ਸੀਗਾ। ਇਹ in time bound manner implement ਕੀਤਾ ਜਾਊਗਾ।
ਸਰ, ਕੀ ਕੀ ਕਰੋਗੇ, ਕੀ ਕੀ ਸੁਧਾਰ ਆਣਗੇ ਅੱਗੋਂ? ਜਿਹੜੇ ਮੁੱਢਲੀਆਂ ਸਹੂਲਤਾਂ ਹੀ ਨਹੀਂ ਉੱਥੇ ਬੈਠਣ ਪਾਣੀ ਨਹੀਂ ਹੈ।
ਨਹੀਂ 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 ਮੈਂ ਉਹ- ਮੈਂ ਉਹੀ ਕਹਿ ਰਿਹਾ ਨਾ ਜੀ, ਜਿਵੇਂ ਪਾਣੀ ਹੋ ਗਿਆ, ਲੋਕਾਂ ਦੀ ਬੈਠਣ ਦੀ ਥਾਂ ਹੋ ਗਈ।
ਉਹਨਾਂ ਨੂੰ ਆਪਣਾਪਨ ਲੱਗੇ, ਬੈਠ ਕੇ ਕੋਈ ਸੁਣਵਾਈ ਕਰੇ। ਅਗਰ ਆਈਓ ਨਹੀਂ ਹੈ ਤੇ ਮੁੰਸ਼ ਨਾਇਬ ਜਿਹੜਾ ਮੁੰਸ਼ੀ ਹੈ ਮੁੰਸ਼ੀ ਹੈ ਜਾਂ ਮੁੰਸ਼ੀ ਦਾ ਜਿਹੜਾ ਸਟਾਫ ਹੈ, ਉਹੀ ਕੰਪਲੇਂਟ ਲਿਖ ਲੇ। ਇਹ ਥੋੜੀ ਛੋਟੀ ਛੋਟੀ ਚੇਂਜਸ ਹੈ ਜਿਹੜੇ ਆਪਾਂ ਇੰਪਲੀਮੈਂਟ ਕਰਾਂਗੇ।
ਥਾਣੇ ਵਿੱਚ ਵਹੀਕਲ ਸਰ ਬਹੁਤ ਖੜੇ ਹੁੰਦੇ ਸਰ।
ਜੀ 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 ਇਹ ਜ਼ਰੂਰਤ ਸੀਗੀ ਜੀ। ਨਹੀਂ, ਲੈਥਾਰਜਿਕ ਅਪਰੋਚ ਨਹੀਂ ਸੀਗੀ। ਅ, ਜਦ ਵੀ ਕੋਈ ਚੀਜ਼ ਦੀ ਹੈ ਨਾ ਜੀ, ਤੇ ਉਹ ਰੂਟੀਨ ਬਣ ਜਾਂਦੀ ਹੈ। ਰੂਟੀਨ ਨੂੰ ਚੈੱਕ ਕਰਨ ਲਈ ਬਾਰ-ਬਾਰ ਸੁਪਰਵਿਜ਼ਨ ਤੇ ਚੈਕਿੰਗ ਕਰਨੀ ਪੈਂਦੀ ਹੈ।
ਸੀਪੀ ਸਾਹਿਬ, ਇੱਕ ਚੀਜ਼ ਦੱਸੋ, ਨਸ਼ਿਆਂ ਵਿਰੁੱਧ ਤੁਸੀਂ ਐਡਾ ਵਧੀਆ ਅਭਿਆਨ ਚਲਾਇਆ ਪੰਜਾਬ ਸਰਕਾਰ ਨੇ, ਤੁਸੀਂ ਕਦੀ ਰੇਲਵੇ ਸਟੇਸ਼ਨ ਦੇ ਬਾਹਰ ਦੇਖਿਆ ਜਿਹੜੇ ਬੱਚੇ ਪੰਦਰਾਂ ਪੰਦਰਾਂ ਬਾਰਾਂ ਬਾਰਾਂ ਸਾਲ ਦੀ ਲੜਕੀਆਂ ਲੜਕੇ ਉੱਥੇ ਬੈਠੇ ਨੇ, ਜਿਹੜੇ ਉਹ ਲੈਂਦੇ ਪਏ ਨੇ, ਫਲੂਇਡ ਲੈਂਦੇ ਪਏ ਨੇ?
ਇਹ ਸਭ ਹੋਊਗਾ ਜੀ, ਇਹ ਸਭ ਹੋਊਗਾ। ਇਹ ਸਾਰੀ ਇਨਫੋਰਮੇਸ਼ਨ ਜਿਹੜੀ ਕੰਪਾਈਲ ਹੋ ਰਹੀ ਹੈ, ਇਨ ਏ ਫੇਜ਼ਡ ਮੈਨਰ ਹਰ ਚੀਜ਼ ਕਰਾਂਗੇ ਜੀ ਆਪਾਂ। ਸਾਡੀ ਜਿਹੜੀ ਇੰਟਰੈਕਸ਼ਨ ਹੋਈ ਸੀਗੀ ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ।
ਉਹ ਯਾਰ, ਇੱਕ ਮਿੰਟ, ਪਹਿਲਾਂ ਬੋਲੋ ਨਾ ਯਾਰ।
ਬੋਲਾਂ? ਹਾਂਜੀ, ਓਕੇ। ਸਾਡੀ ਜਿਹੜੀ ਇੰਟਰੈਕਸ਼ਨ ਹੋਈ ਸੀਗੀ ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ, ਥੋੜਾ ਨੀਚੇ ਕਰ ਲਓ ਨਾ, ਥੋੜਾ ਥੱਲੇ ਕਰੋ। ਸਾਡੀ ਇੰਟਰੈਕਸ਼ਨ ਦਸ ਬਾਰਾਂ ਦਿਨ ਪਹਿਲਾਂ ਜਿਹੜੀ ਹੋਈ ਸੀਗੀਆਂ, ਮੈਂ ਤੁਹਾਨੂੰ ਪ੍ਰਾਇਓਰਟੀਜ਼ ਦੱਸੀ ਸੀਗੀਆਂ। ਬੇਸਿਕਲੀ ਪੰਜ ਪ੍ਰਾਇਓਰਟੀ ਸੀਗੀਆਂ। ਫਰਸਟ ਵਾਸ ਯੁੱਧ ਨ- ਨਸ਼ਿਆਂ ਵਿਰੁੱਧ, ਸੈਕੰਡ ਵਾਸ ਇੰਟੀਗ੍ਰੇਟਿੰਗ ਟ੍ਰੈਫਿਕ, ਪੀਸੀਆਰ ਤੇ ਟ੍ਰੈਫਿਕ ਤੇ ਜ਼ਿਆਦਾ ਆਪਾਂ ਸੁਚਾਰੂ ਢੰਗ ਨਾਲ ਕੰਮ ਕਰਨਾ ਸੀਗਾ। ਤੀਸਰੀ ਸੀਗੀ ਪਰਫਾਰਮੈਂਸ ਕ੍ਰਾਈਟੇਰੀਆ, ਚੌਥੀ ਸੀਗੀ ਗ੍ਰੀਵੈਂਸ ਰਿਡਰੈਸਲ ਤੇ ਪੰਜਵੀਂ ਸੀਗੀ ਆਰਗੇਨਾਈਜ਼ਡ ਕ੍ਰਾਈਮ ਨੂੰ ਖਤਮ ਕਰਨਾ। ਇਨ ਸਾਰਿਆਂ ਦਾ ਪਰਫਾਰਮੈਂਸ ਚਾਰਟ ਜਿਹੜਾ ਹੈ, ਉਹ ਤਿਆਰ ਹੋ ਗਿਆ ਹੈ। ਹੁਣ ਜਿੰਨੇ ਵੀ ਫੀਲਡ ਆਫਸਰਸ ਹੈ, starting from D C Ps, A D C Ps, field officers, A C Ps and S H Os and ਚੌਂਕੀ ਇੰਚਾਰਜ, ਇਹਨਾਂ ਦੀ ਪੋਸਟਿੰਗ ਪਰਫਾਰਮੈਂਸ ਜਿਹੜੀ ਹੈ, ਉਹ ਪਰਫਾਰਮੈਂਸ ਚਾਰਟ ਦੇ ਰਾਹੀਂ ਚੈੱਕ ਕੀਤੀ ਜਾਊਗੀ ਜੀ। ਜਿਹੜਾ ਪਰਫਾਰਮੈਂਸ ਚਾਰਟ ਹੈ, ਉਹਦੇ 'ਚ ਦਸ ਕ੍ਰਾਈਟੇਰੀਆ ਬਣਾਏ ਹੈ। ਦਸ ਦਿਨ ਬਾਅਦ ਰਿਵਿਊ ਮੀਟਿੰਗ ਮੈਂ ਲਿਆ ਕਰਾਂਗਾ ਜੀ ਤੇ ਟਾਰਗੇਟਸ ਦੇ ਕੇ, ਜਿਵੇਂ ਐਗਜ਼ਾਮਪਲ ਦੇ ਰਹੇ ਹਾਂ ਕਿ ਕੇਸ ਪ੍ਰਾਪਰਟੀ ਕਿੰਨੀ ਡਿਸਪੋਜ਼ ਕੀਤੀ, ਜਿਹਦਾ ਮੈਂ ਕੱਲ ਕਹਿ ਰਿਹਾ ਸੀਗਾ, ਜਿਹੜੇ ਕੇਸਿਸ ਹੈ ਉਹ ਕਿੰਨੇ ਡਿਸਪੋਜ਼ ਕੀਤੇ ਪਿਛਲੇ ਦਸ ਦਿਨਾਂ 'ਚ, ਪਬਲਿਕ ਕੰਪਲੇਂਟਸ ਕਿੰਨੀ ਡਿਸਪੋਜ਼ ਕੀਤੀਆਂ, ਸੈਮੀਨਾਰਸ ਕਿੰਨੇ ਲਾਏ ਜੀ, ਫਾਰਮਲ ਇਨਸਪੈਕਸ਼ਨਸ ਕਿੰਨੀ ਕੀਤੀਆਂ, ਪ੍ਰਾਪਰਟੀ ਅਟੈਚ ਐਨਡੀਪੀਐਸ ਦੀ ਕਿੰਨੀ ਕਰਾਈ, ਕਿੰਨੇ ਐਫਰਟਸ ਕੀਤੇ ਕਿ ਕੈਸੋ ਆਪਰੇਸ਼ਨ ਆਪਾਂ ਕਰ ਰਹੇ ਹਾਂ ਆਪਣੇ ਇਲਾਕੇ 'ਚ ਤੇ ਜਿਹੜੇ ਨੋਨ ਕ੍ਰੋਨਿਕ ਪੈਟੀ ਕ੍ਰਿਮੀਨਲਸ ਹੈ, ਉਹਨਾਂ ਨੂੰ ਰਾਉਂਡ ਅਪ ਕੀਤਾ, ਕਿੰਨੇ ਪ੍ਰੀਵੈਂਟਿਵ ਐਕਸ਼ਨ ਲਿੱਤੇ, ਚੁਰਾਸੀ ਕਿੰਨੇ ਨ- ਨਸ਼ੇੜੀ ਜਿਹੜੇ ਹੈ, ਜੋ ਨਸ਼ਾ ਕਰਦੇ ਹੈ, ਉਹਨਾਂ ਨੂੰ ਡੀ ਐਡਿਕਸ਼ਨ ਜਾਂ ਰਿਫਾਰਮੇਸ਼ਨ ਸੈਂਟਰ ਤੇ ਭਰਤੀ ਭਰਤੀ ਕਰਾਇਆ। ਇਸ ਤਰ੍ਹਾਂ ਦਾ ਇੱਕ ਬਹੁਤ ਡਿਟੇਲਡ ਪਰਫਾਰਮੈਂਸ ਚਾਰਟ ਜਿਹੜਾ ਹੈ, ਉਹ ਡਿਜ਼ਾਈਨ ਕੀਤਾ ਗਿਆ ਤੇ ਉਹਦੀ ਮੈਂ ਅੱਜ ਬਰੀਫਿੰਗ ਕਰਾਂਗਾ ਜੀ ਤੇ ਐਵਰੀ ਦਸ ਡੇਜ਼ ਇਹਦਾ ਰਿਵਿਊ ਲਿੱਤਾ ਜਾਊਗਾ ਜੀ। ਤੇ ਪਿਛਲੇ ਅ, ਜਨਵਰੀ ਤੋਂ ਬਾਅਦ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ, ਕਾਫੀ ਅੱਛਾ ਕੰਮ ਹੋਇਆ ਹੈ ਕਮਿਸ਼ਨਰੇਟ 'ਚ।
ਤੇ ਢਾਈ ਸੌ ਦੇ ਕਰੀਬ ਪਰਚੇ ਹੋਏ ਹੈ ਤੇ it's all figures, ਢਾਈ ਸੌ ਦੇ ਕਰੀਬ ਪ- ਪਰਚੇ ਹੋਏ ਹੈ ਤੇ ਸਾਢੇ ਤਿੰਨ ਸੌ ਬੰਦੇ ਗ੍ਰਿਫਤਾਰ ਹੋਏ ਹੈ। ਦਸ ਕਿਲੋ ਓਪੀਐਮ, ਦਸ ਕਿਲੋ ਕੇ ਦੇ ਕਰੀਬ ਹੀ ਹੈਰੋਇਨ ਬਰਾਮਦ ਹੋਈ ਹੈ ਤੇ ਪੰਜ ਕਰੋੜ, ਸਾਢੇ ਚਾਰ ਕਰੋੜ ਦੇ ਕਰੀਬ ਪ੍ਰਾਪਰਟੀ ਜਿਹੜੀ ਉਹ ਫ੍ਰੀ ਫ੍ਰੀਜ਼ ਹੋਈ ਹੈ। ਤੇ ਇਸ ਚੀਜ਼ ਨੂੰ ਵੀ ਆਪਾਂ ਹੋਰ ਸਖਤੀ ਨਾਲ ਇੰਪਲੀਮੈਂਟ ਕਰਾਂਗੇ।
ਕੋਈ ਸ਼ਹਿਰ ਦੇ ਕੋਈ ਸੈਂਸਿਟਿਵ ਏਰੀਆ ਉਹਦੇ ਲੋਕੇਟ ਕੀਤੇ ਤੁਸੀਂ?
ਜ- ਮੈਂ ਮੈਂ ਉਹ ਮੈਂ ਉਹ ਵੀ ਦੱਸ ਰਿਹਾ। ਅ, ਸਾਡੇ ਪ੍ਰੋਟੋਕਾਲਸ ਜਿਹੜੇ ਹੁੰਦੇ ਆ, ਸਿਕਿਉਰਿਟੀ ਪ੍ਰੋਟੋਕਾਲਸ, ਉਹ ਹੁੰਦੇ ਛੇ ਤਰ੍ਹਾਂ ਦੇ। ਪਹਿਲਾ ਹੁੰਦਾ ਹੈ ਡਰੱਗ ਹੌਟਸਪੌਟਸ, ਸੈਕੰਡ ਹੁੰਦਾ ਹੈ petty crime crime hotspots, third ਹੁੰਦਾ ਰੈੱਡ ਲਾਈਟ ਏਰੀਆਜ਼, ਫੋਰਥ ਜਿਹੜਾ ਹੁੰਦਾ ਹੈ ਸਿਟੀ ਸੀਲਿੰਗ ਪੁਆਇੰਟਸ, ਫਿਫਥ ਜਿਹੜਾ ਹੁੰਦਾ ਹੈ ਈਵਨਿੰਗ ਪੈਟਰੋਲਿੰਗ ਦੇ, ਸ਼ਾਮ ਦੀ ਪੈਟਰੋਲਿੰਗ ਦੇ ਪੁਆਇੰਟਸ, ਤੇ ਛਠਾ ਜਿਹੜਾ ਹੁੰਦਾ ਹੈ ਉਹ ਸਪੈਸ਼ਲ ਸਿਕਿਉਰਿਟੀ ਪ੍ਰੋਟੋਕਾਲ ਹੁੰਦਾ ਹੈ, ਜਿਹਦੇ ਵਿੱਚ ਜਿਹੜੀ ਵੀ ਵੈਂਟੇਜ ਏਰੀਆਜ਼ ਹੈ, ਵੈਂਟੇਜ ਪੁਆਇੰਟਸ ਹੈ, ਉਹਨਾਂ ਦੀ ਪੈਟਰੋਲਿੰਗ ਚੱਲ ਚੱਲਦੀ ਹੈ। ਤੇ ਇਹ ਸਾਰੇ ਦੇ ਸਾਰੇ ਛੇ ਪ੍ਰੋਟੋਕਾਲ ਜਿਹੜੇ ਹੈ, ਇਹਨਾਂ ਨੂੰ ਰਿਵਿਊ ਕੀਤਾ ਜਾ ਰਿਹਾ ਹੈ ਤੇ ਮੇਰੇ ਡੀਸੀਪੀ ਲੈਵਲ ਅਫਸਰਸ ਜਿਹੜੇ ਹੈ ਪਿੱਛੇ ਅਮ, ਹੈ ਖੜੇ, ਤੇ ਹਰ ਇੱਕ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ। ਇਹ ਬਹੁਤ ਮਾਈਨਿਊਟ ਕੰਮ ਹੈ ਕਿ ਜਿਵੇਂ ਰੈੱਡ ਅਲਰਟ ਜਦ ਘੋਸ਼ਿਤ ਹੋਇਆ ਤੇ ਫ- ਕਿਹੜਾ ਅਫਸਰ ਕਿਹੜੀ ਜਗ੍ਹਾ ਤੇ ਜਾ ਕੇ ਕੀ ਅ, ਕਰੇਗਾ, ਕੀ ਇਨਫੋਰਮੇਸ਼ਨ ਆਈ, ਕਿਹੜੀ ਗੱਡੀ ਹੋਗੀ, ਪੀਸੀਆਰ ਕਿਹੜੀ ਜਾਏਗੀ। ਸੋ ਇਹ ਰਿਵਿਊ ਚੱਲ ਰਿਹਾ ਜੀ। ਇਹ ਵੀ ਹਫਤੇ ਦਸ ਦਿਨ ਤੱਕ ਇੰਪਲੀਮੈਂਟ ਹੋ ਜਾਏਗਾ ਤੇ ਉਸ ਤੋਂ ਬਾਅਦ ਆਪਾਂ ਰੈਗੂਲਰ ਡਰਿਲਸ ਕੀਆ ਕਰਾਂਗੇ ਇਸ ਚੀਜ਼ ਦੀ। ਹਾਂਜੀ, ਨੈਕਸਟ।
ਸਰ, ਜਿਹੜਾ ਪੀਟੀ ਕ੍ਰਾਈਮਸ ਨੇ ਏਰੀਆ ਦੇ, ਮੁਹੱਲੇ ਦੇ, ਇੱਕ ਇਹ ਕੁਐਸਚਨ ਹੈ। ਇੱਕ ਹੈ ਸੈਕਿੰਡ ਹੈ ਕਿ ਜਦੋਂ ਤੁਸੀਂ ਕੋਈ ਬੰਦਾ ਆਪਣਾ ਪੁਲਿਸ ਸਟੇਸ਼ਨ ਜਾਂਦਾ ਹੈ, ਉਹਦੀ ਐਫ ਆਈ ਆਰ ਲਾਂਚ ਦੇਖਦੇ ਹਾਂ ਅਸੀਂ ਕਿ
ਮੈਂ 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 ਉਹੀ ਕਹਿ ਰਿਹਾ ਜੀ, ਇਹ ਇਹਦੇ ਚ ਜਿਹੜੀ ਐਨਾਲਿਸਿਸ ਹੈ, ਇਹ ਬਿਲਕੁਲ ਕਲੀਅਰ ਕੱਟ ਐਨਾਲਿਸਿਸ ਹੋਗਾ ਕਿ ਜਿਹੜਾ ਕੰਪਲੇਨੈਂਟ ਸੀਪੀ ਦਫ਼ਤਰ ਆ ਰਿਹਾ, ਮੈਨੂੰ ਮਿਲਣ ਆ ਰਿਹਾ ਹੈ, ਮੇਰੇ ਡੀਸੀਪੀ ਲੈਵਲ ਅਫਸਰਸ ਨੂੰ ਮਿਲਣ ਆ ਰਿਹਾ ਹੈ, ਉਹ ਕਿਉਂ ਮਿਲਣ ਆ ਰਿਹਾ ਹੈ? ਕੀ ਉਹਦੇ ਥਾਣੇ ਸੁਣਵਾਈ ਨਹੀਂ ਹੋਈ? ਦੂਜੀ ਵਾਰ ਆ ਰਿਹਾ ਹੈ, ਇਸ ਏਸੀਪੀ ਲੈਵਲ ਅਫਸਰ ਨੇ ਸੁਣਵਾਈ ਨਹੀਂ ਕੀਤੀ, ਅਫਸਰ ਬੈਠਾ ਨਹੀਂ ਸੀਗਾ, ਕਿਸੇ ਨੇ ਬਦਤਮੀਜ਼ੀ ਨਾਲ ਗੱਲ ਕੀਤੀ, ਉਹਦੀ ਉਹਦਾ ਵੀ ਐਨਾਲਿਸਿਸ ਜਿਹੜਾ ਹੈ ਉਹ ਦਫ਼ਤਰ ਲੈਵਲ ਤੇ, ਸੀਪੀ ਦਫ਼ਤਰ ਲੈਵਲ ਤੇ ਆਪਾਂ ਕੀਤ- ਇਹ ਕੀਤਾ ਜਾਏਗਾ। ਜਿਹੜੇ ਡਿਫਾਲਟਿੰਗ ਯੂਨਿਟਸ ਹੈ, ਉਹਨਾਂ ਨੂੰ ਵਾਰਨ ਕੀਤਾ ਜਾਏਗਾ, ਫਿਰ ਉਹਨਾਂ ਨੂੰ ਬਦਲੀ ਕੀਤਾ ਜਾਏਗਾ।
ਸਰ, ਜਿਹੜੇ ਤਿੰਨ ਤਿੰਨ ਮਹੀਨੇ ਤੋਂ ਲੋਕਾਂ ਦੀਆਂ ਦਰਖਾਸਤਾਂ ਪੈਂਡਿੰਗ ਪਈਆਂ, ਜਿਹੜੇ ਤੁਹਾਡੇ ਆਈਓ ਥਾਣੇ ਚਲੇ ਜਾਓ, ਆਈਓ ਨਹੀਂ ਮਿਲਦਾ। ਜੇ ਆਈਓ ਮਿਲਦਾ ਤਾਂ ਕਿਸੇ ਰਾਜਨੇਤਾ ਦਾ ਫੋਨ ਆ ਜਾਂਦਾ। ਫਾਰ ਐਗਜ਼ਾਮਪਲ ਮੇਰੀ ਲੈ ਲਓ, ਮੈਂ ਇੱਕ ਗੱਡੀ ਦਿੱਤੀ ਸੀ ਕਿਸੇ ਨੂੰ ਵੇਚਣ ਵਾਸਤੇ, ਚਾਰ ਮਹੀਨੇ ਹੋ ਗਏ। ਤੁਹਾਡੇ ਮਾਡਲ ਟਾਊਨ ਦੇ ਐਸਐਚਓ ਬਦਲ ਜਾਂਦਾ ਹੈ, ਕਦੀ ਆਈਓ ਪਤਾ ਕੀ ਕਹਿੰਦਾ ਜੀ, ਐਮਐਲਏ ਸਾਹਿਬ ਦਾ ਫੋਨ ਆ ਗਿਆ।
ਦੇਖੋ, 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 ਜਿਹੜੀ ਕੰਪਲੇਂਟਸ ਹੈ ਨਾ, ਜਿਹੜੀ ਤੁਸੀਂ ਕੰਪਲੇਂਟਸ ਦੀ ਗੱਲ ਕਰ ਰਹੇ ਹੋ, ਇਸੀ ਕਾਰਨ ਲਈ ਜਿੰਨੇ ਵੀ women cell related, crime against women ਤੇ ਇਕਨੋਮਿਕ ਆਫੈਂਸਸ ਦੀ ਕੰਪਲੇਂਟਸ ਜਿਹੜੀ ਹੈ, ਉਹ ਸਾਰੀ ਦੀ ਸਾਰੀ ਥਾਣੇ ਲੈਵਲ ਤੋਂ ਆਪਾਂ ਨਿਕਾਲ ਕੇ ਗਜ਼ਟਿਡ ਅਫਸਰਸ ਨੂੰ ਦਿੱਤੀਆਂ।
ਕੋਈ ਕਾਰਵਾਈ ਤਾਂ ਕਰਦੇ ਨਹੀਂ
ਘੱਟ ਤੋਂ ਘੱਟ ਉਹਨਾਂ ਦਾ ਸਟਾਫ ਜਿਹੜਾ ਹੈ ਉਹ ਦਫ਼ਤਰ ਬੈਠਾ ਰਹਿੰਦਾ ਹੈ, ਨੰਬਰ ਇੱਕ। ਨੰਬਰ ਦੋ, ਪਰਫਾਰਮੈਂਸ ਜਿਹੜੀ ਹੈ ਨਾ ਜੀ, that would be the sole criteria for transfers and posting.
Sir, ਇੱਕ ਚੀਜ਼ ਨਵੀਂ ਤੁਹਾਨੂੰ ਪਤਾ ਸਟੇਸ਼ਨ ਦੇ ਬਾਹਰ
ਸਰ, ਤੁਸੀਂ ਇੱਕ ਇੱਕ ਸਰ, ਸਰਾਭਾ ਨਗਰ ਗਏ ਸੀਗੇ, ਸਰਾਭਾ ਨਗਰ ਥਾਣੇ ਗਏ ਸੀਗੇ ਤੁਸੀਂ, ਉੱਥੇ ਜਿਹੜੇ ਬੇਸਿਕ ਮੁੱਢਲੀਆਂ ਸਹੂਲਤਾਂ ਜਿਹਨੂੰ ਆਪਾਂ ਕਹਿੰਦੇ ਹਾਂ, ਉਹਨਾਂ ਦੀ ਵੀ ਘਾਟ ਸੀਗੀ। ਕੋਈ ਪਾਣੀ ਪੀਣ ਦੇ ਪਾਣੀ ਦਾ ਇੰਤਜ਼ਾਮ ਨਹੀਂ ਸੀਗਾ, ਟਾਇਲਟ ਤੁਸੀਂ ਦੇਖੇ ਕੀਤਾ। ਇਹ ਸਰਾਭਾ ਨਗਰ ਥਾਣੇ ਦੀ ਗੱਲ ਨਹੀਂ, ਸਰਾਭਾ ਨਗਰ ਥਾਣਾ ਇੱਕ ਨਾ ਮਾਡਲ ਥਾਣਾ ਇਹਨਾਂ ਨੇ ਬਣਾਇਆ ਸੀਗਾ ਕਾਫੀ ਦੇਰ ਪਹਿਲਾਂ, ਤੇ ਇਦਾਂ ਕਈ ਕਈ ਥਾਣੇ ਹੋਰ ਇਦਾਂ ਦੇ ਆ ਜਿੱਥੇ ਕਿ ਵਿਜ਼ਟਰ ਨੂੰ ਬੈਠਣ ਦੀ ਥਾਂ ਨਹੀਂ ਹੈ।
ਦੇਖੋ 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 ਦੇ- ਦੇਖੋ ਆ ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ, I am aware of it, ਤਾਂ ਹੀ ਮੈਂ ਖੁਦ ਦ- ਦੇਖਣ ਗਿਆ ਸੀਗਾ। ਇਹ in time bound manner implement ਕੀਤਾ ਜਾਊਗਾ।
ਸਰ, ਕੀ ਕੀ ਕਰੋਗੇ, ਕੀ ਕੀ ਸੁਧਾਰ ਆਉਣਗੇ ਅੱਗੋਂ? ਜਿਹੜੇ ਮੁੱਢਲੀਆਂ ਸਹੂਲਤਾਂ ਹੀ ਨਹੀਂ ਉੱਥੇ ਬੈਠਣ ਦੀ ਲੋਕਾਂ ਲਈ ਪਾਣੀ ਨਹੀਂ ਹੈ।
ਨਹੀਂ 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 ਮੈਂ ਉਹ ਮੈਂ ਉਹੀ ਕਹਿ ਰਿਹਾ ਨਾ ਜੀ, ਜਿਵੇਂ ਪਾਣੀ ਹੋ ਗਿਆ, ਲੋਕਾਂ ਦੀ ਬੈਠਣ ਦੀ ਥਾਂ ਹੋ ਗਈ, ਉਹਨਾਂ ਨੂੰ ਆਪਣਾਪਨ ਲੱਗੇ ਬੈਠ ਕੇ, ਕੋਈ ਸੁਣਵਾਈ ਕਰੇ। ਅਗਰ ਆਈਓ ਨਹੀਂ ਹੈ ਤੇ ਮੁੰਸ਼ ਨਾਇਬ ਜਿਹੜਾ ਮੁੰਸ਼ੀ ਹੈ ਮੁੰਸ਼ੀ ਹੈ ਜਾਂ ਮੁੰਸ਼ੀ ਦਾ ਜਿਹੜਾ ਸਟਾਫ ਹੈ, ਉਹੀ ਕੰਪਲੇਂਟ ਲਿਖ ਲੇ। ਇਹ ਥੋੜੀ ਛੋਟੀ ਛੋਟੀ ਚੇਂਜਸ ਹੈ ਜਿਹੜੇ ਆਪਾਂ ਇੰਪਲੀਮੈਂਟ ਕਰਾਂਗੇ।
ਥਾਣੇ ਵਿੱਚ ਵਹੀਕਲ ਸਰ ਬਹੁਤ ਖੜੇ ਹੁੰਦੇ ਸਰ। ਪੁਲਿਸ ਡਿਪਾਰਟਮੈਂਟ में
ਜੀ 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 ਇਹ ਜ਼ਰੂਰਤ ਸੀਗੀ ਜੀ। ਨਹੀਂ, ਲੈਥਾਰਜਿਕ ਅਪਰੋਚ ਨਹੀਂ ਸੀਗੀ। ਅ, ਜਦ ਵੀ ਕੋਈ ਚੀਜ਼ ਕੰਟੀਨਿਊ ਚੱਲਦੀ ਹੈ ਨਾ ਜੀ, ਤੇ ਉਹ ਰੂਟੀਨ ਬਣ ਜਾਂਦੀ ਹੈ। ਰੂਟੀਨ ਨੂੰ ਚੈੱਕ ਕਰਨ ਲਈ ਬਾਰ-ਬਾਰ ਸੁਪਰਵਿਜ਼ਨ ਤੇ ਚੈਕਿੰਗ ਕਰਨੀ ਪੈਂਦੀ ਹੈ।
ਸੀਪੀ ਸਾਹਿਬ, ਇੱਕ ਚੀਜ਼ ਦੱਸੋ, ਨਸ਼ਿਆਂ ਵਿਰੁੱਧ ਤੁਸੀਂ ਐਡਾ ਵਧੀਆ ਅਭਿਆਨ ਚਲਾਇਆ ਪੰਜਾਬ ਸਰਕਾਰ ਨੇ, ਤੁਸੀਂ ਕਦੀ ਰੇਲਵੇ ਸਟੇਸ਼ਨ ਦੇ ਬਾਹਰ ਦੇਖਿਆ ਜਿਹੜੇ ਬੱਚੇ ਪੰਦਰਾਂ ਪੰਦਰਾਂ ਬਾਰਾਂ ਬਾਰਾਂ ਸਾਲ ਦੀ ਲੜਕੀਆਂ ਲੜਕੇ ਉੱਥੇ ਬੈਠੇ ਨੇ, ਜਿਹੜੇ ਉਹ ਲੈਂਦੇ ਪਏ ਨੇ, ਫਲੂਇਡ ਲੈਂਦੇ ਪਏ ਨੇ, ਉਹਨਾਂ ਦਾ ਫਿਊਚਰ ਹੀ ਸਾਰਾ।
ਇਹ ਸਭ ਹੋਊਗਾ ਜੀ, ਇਹ ਸਭ ਹੋਊਗਾ। ਇਹ ਸਾਰੀ ਇਨਫੋਰਮੇਸ਼ਨ ਜਿਹੜੀ ਕੰਪਾਈਲ ਹੋ ਰਹੀ ਹੈ, ਇਨ ਅ ਫੇਜ਼ਡ ਮੈਨਰ ਹਰ ਚੀਜ਼ ਕਰਾਂਗੇ ਜੀ ਆਪਾਂ। ਚਲੋ ਠੀਕ।
ਸਰ, ਜਿਹੜੇ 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 ਰੈਸਟੋਰੈਂਟ।